ਇਸ ਵਕਤ ਅਸੀਂ ਖੜੇ ਹਾਂ ਪਿੰਡ ਖਾਈ ਵਿਖੇ ਤੇ ਜਿਹੜੀ ਮਾਮਲਾ ਤੁਹਾਡੇ ਸਾਹਮਣੇ ਲਿਆਉਣ ਲੱਗਿਆ, ਆਹ ਦੇਖ ਰਹੇ ਹੋ ਤੁਸੀਂ ਇੱਕ ਪੁਲੀ ਆ, ਸੜਕ ਜਿਹੜੀ ਹੈ ਤਕਰੀਬਨ ਡੇਢ ਮਹੀਨਾ ਪਹਿਲਾਂ ਇਹ ਸੜਕ ਨਵੀਂ ਬਣੀ ਹੈ। ਇਹ ਸੜਕ ਨੂੰ ਬਣਾਉਣ ਤੋਂ ਪਹਿਲਾਂ ਤਕਰੀਬਨ ਨੌਂ ਮਹੀਨੇ ਤੋਂ ਅੱਠ ਨੌਂ ਮਹੀਨੇ ਤੋਂ ਇਹ ਜਿਹੜਾ ਸਿਸਟਮ ਚੱਲ ਰਿਹਾ ਸੜਕ ਬਣਾਉਣ ਵਾਸਤੇ, ਇਹਨੂੰ ਜਿਹੜੇ ਠੇਕੇਦਾਰ ਬਣਾਉਣ ਵਾਲੇ ਆ ਉਹਨਾਂ ਨੇ ਇੱਥੇ ਆਹ ਪੁਲੀਆਂ ਨਵੀਆਂ ਬਣਾਈਆਂ ਸੀ। ਆਹ ਪੁਲੀ ਜਿਹੜੀ ਤੁਸੀਂ ਦੇਖ ਰਹੇ ਹੋ ਤਕਰੀਬਨ ਚਾਰ ਮਹੀਨੇ ਪਹਿਲਾਂ ਇਹ ਪੁਲੀ ਚਾਲੂ ਕੀਤੀ ਗਈ ਆ। ਇਹ ਪੁਲੀ ਚਾਲੂ ਹੋਣ ਤੋਂ ਬਾਅਦ ਚਾਰ ਮਹੀਨੇ ਦੇ ਵਿੱਚ ਵਿੱਚ ਇਹ ਪੁਲੀ ਆ ਜਿਹੜੀ ਬਿਲਕੁਲ ਬੈਠ ਚੁੱਕੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਨੇੜਿਓਂ ਕਰਕੇ ਇੱਕ ਵਾਰੀ ਇਹ ਦਿਖਾ ਦਿੱਤੀ ਜਾਵੇ। ਇਹ ਜਿਹੜੀ ਲਾਲ ਝੰਡੀ ਲੱਗੀ ਹੋਈ ਆ, ਇਹ ਤੁਸੀਂ ਦੇਖ ਰਹੇ ਹੋ, ਇਹ ਇੱਕ ਲਾਲ ਝੰਡੀ ਲੱਗੀ ਹੋਈ ਆ। ਇਹ ਇਸ ਪਿੰਡ ਦੇ ਸਾਡੇ ਇੱਥੇ ਜਿਹੜੇ ਨੇੜੇ ਕੁਝ ਵੀਰ ਖੜੇ ਨੇ ਸਾਡੇ ਨਾਲ ਨੇ, ਉਹਨਾਂ ਨੇ ਇਹ ਲਾਲ ਝੰਡੀ ਲਵਾ ਦਿੱਤੀ ਹੈ, ਖਤਰੇ ਦਾ ਨਿਸ਼ਾਨ ਲਵਾ ਦਿੱਤਾ ਹੈ। ਸਰਕਾਰ ਬਜਟ ਦੇ ਵਿੱਚ ਸੜਕਾਂ ਬਣਾਉਣ ਵਾਸਤੇ ਪੈਸਾ ਦਿੰਦੀ ਆ, ਸਾਰਾ ਸਿਸਟਮ ਨੂੰ ਚਲਾਉਣ ਵਾਸਤੇ ਸਰਕਾਰ ਵੱਲੋਂ ਜਿਹੜਾ ਹੈਗਾ ਪੈਸਾ ਜਾਰੀ ਕੀਤਾ ਜਾਂਦਾ। ਕੰਪਨੀਆਂ ਸੜਕ ਬਣਾਉਣ ਦੇ ਠੇਕੇ ਲੈਂਦੀਆਂ, ਠੇਕੇਦਾਰ ਸੜਕ ਬਣਾ ਕੇ ਚਲੇ ਜਾਂਦੇ ਨੇ, ਪੁਲੀਆਂ ਬਣਾ ਕੇ ਚਲੇ ਜਾਂਦੇ ਨੇ। ਪਿੰਡ ਖਾਈ ਦੇ ਵਿੱਚ ਇਦੋਂ ਪਿੱਛੇ ਜਿਹੜਾ ਪਿਛਲਾ ਬੱਸ ਸਟੈਂਡ ਹੈ ਦੀਨਾ ਸਾਹਿਬ ਵਾਲੇ ਪਾਸੇ ਤੋਂ ਜਦੋਂ ਆਉਂਦੇ ਆ, ਉੱਥੇ ਵੀ ਇੱਕ ਪੁਲੀ ਹੈ ਜਿਹੜੀ ਉਹ ਇਸੇ ਤਰ੍ਹਾਂ ਬੈਠ ਚੁੱਕੀ ਹੈ। ਹੁਣ ਇੱਥੇ ਗੱਲ ਇਹ ਬਣਦੀ ਹੈ ਵੀ ਜੇ ਸਰਕਾਰ ਨੇ ਫੰਡ ਜਾਰੀ ਕੀਤਾ, ਉਹ ਫੰਡ ਕਿੱਥੇ ਗਿਆ, ਉਹ ਠੇਕੇਦਾਰ ਨੇ ਫੰਡ ਕਿੱਥੇ ਲਾ ਦਿੱਤਾ? ਇਹਨੂੰ ਇੱਕ ਲਿਪਾ ਪੋਚੀ ਕਰ ਦਿੱਤੀ ਗਈ ਜਿਹੜੀ ਦੋ ਕੁ ਮਹੀਨੇ ਦੇ ਵਿੱਚ, ਇਹ ਦੋ ਤਿੰਨ ਮਹੀਨੇ ਦੇ ਵਿੱਚ ਹੈ ਜਿਹੜੀ ਤਹਿਸ ਨਹਿਸ ਹੋ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਮ ਤੌਰ ਤੇ ਤੁਸੀਂ ਸਟੇਜਾਂ ਤੇ ਸੁਣਦੇ ਆ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਲੱਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਕਹਿੰਦੇ ਆ ਵੀ ਜਿਹੜੀ ਕੰਪਨੀ ਨੇ ਸੜਕ ਬਣਾਈ, ਜੇ ਉਹ ਸੜਕ ਟੁੱਟ ਜਾਂਦੀ ਹੈ, ਉਹ ਪਿੰਡ ਵਾਸੀਆਂ ਨੂੰ ਵੀ ਅਪੀਲ ਕਰਦੇ ਆ ਜਿੱਥੇ ਸੜਕ ਬਣਦੀ ਹੈ ਵੀ ਤੁਸੀਂ ਪਿੰਡਾਂ ਵਾਲੇ ਇਹ ਕੰਮ ਕਰਵਾਓ। ਹੁਣ ਮੈਂ ਪਿੰਡਾਂ ਵਾਲਿਆਂ ਨਾਲ ਵੀ ਗੱਲ ਕਰਵਾਉਂਗਾ। ਮੁੱਖ ਮੰਤਰੀ ਕਹਿੰਦੇ ਨੇ ਵੀ ਜਿਹੜਾ ਠੇਕੇਦਾਰ ਪੈਸੇ ਖਾਊ ਉਹਦੇ ਅਸੀਂ ਪੈਸੇ ਰਿਲੀਜ਼ ਨਹੀਂ ਕਰਨੇ। ਮੈਂ ਇਸ ਚਲਦੀ ਚਲਦੀ ਵੀਡੀਓ ਦੇ ਵਿੱਚ ਜਿਹੜਾ ਇਸ ਸੜਕ ਨੂੰ ਬਣਾਉਣ ਵਾਲਾ ਜੇਈ ਆ ਉਹਦੇ ਨਾਲ ਕੋਸ਼ਿਸ਼ ਕਰਾਂਗੇ, ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਜੇ ਉਹਨਾਂ ਦੇ ਨਾਲ ਗੱਲ ਹੋਈ। ਇਹ ਜਿਹੜਾ ਸਿਸਟਮ ਹੈ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਜੇ ਸੜਕ ਟੁੱਟ ਜਾਂਦੀ ਹੈ ਤੇ ਉਹਨਾਂ ਦੇ ਉੱਪਰ ਕਾਰਵਾਈ ਹੋਵੇਗੀ। ਅਜਿਹਾ ਸਿਸਟਮ ਹੈ। ਮੈਂ ਫੋਨ ਲਾਇਆ, ਆਪਾਂ ਵੇਖਦੇ ਹਾਂ ਵੀ ਗੱਲ ਹੁੰਦੀ ਹੈ।
ਆ ਨਹੀਂ ਲੱਗ ਨਹੀਂ ਰਿਹਾ ਫੋਨ। ਇਹ ਸੜਕ ਟੁੱਟ ਗਈ ਆ, ਬਣਾਉਣ ਤੋਂ ਪਹਿਲਾਂ ਹੀ ਟੁੱਟ ਗਈ ਆ, ਪੁਲੀਆਂ ਟੁੱਟ ਗਈਆਂ ਨੇ, ਪਿੱਛੇ ਜਿਹੜੀ ਪੁਲੀ ਆ ਉਹ ਵੀ ਟੁੱਟ ਗਈ ਆ। ਇਹਦੇ ਵਾਸਤੇ ਜ਼ਿੰਮੇਵਾਰ ਕੌਣ ਹੈ? ਸਾਡੇ ਨਾਲ ਕੁਝ ਪਿੰਡ ਵਾਸੀ ਖੜੇ ਨੇ। ਇਹ ਸੜਕ ਦਾ ਜਿਹੜਾ ਨਿਰਮਾਣ ਹੋਇਆ, ਜਿਹੜੀਆਂ ਪੁਲੀਆਂ ਨੇ ਉਹ ਵੱਖ-ਵੱਖ ਥਾਵਾਂ ਤੋਂ ਟੁੱਟਦੀਆਂ ਜਾ ਰਹੀਆਂ ਨੇ। ਇੱਕ ਨਾਲ ਹੋਰ ਇੱਥੇ ਮੈਂ ਇੱਕ ਗੱਲ ਵਿੱਚੇ ਲਾ ਦੇਵਾਂ, ਜਿਹੜੀ ਇਹ ਸੜਕ ਬਣੀ ਇਹਦੇ ਦੋਨੇ ਪਾਸੇ ਜਿਹੜਾ ਠੇਕੇਦਾਰ ਆ ਉਹਨੇ ਮਿੱਟੀ ਲਾਉਣੀ ਹੁੰਦੀ ਆ, ਪਰ ਦੂਰ ਤੱਕ ਜਦੋਂ ਤੁਸੀਂ ਦੇਖੋਗੇ ਵੱਡੇ ਵੱਡੇ ਖੱਡੇ ਨੇ, ਮਿੱਟੀ ਨਹੀਂ ਲਾਈ ਗਈ। ਕੋਈ ਵੀ ਮੋਟਰਸਾਈਕਲ ਆ, ਕੋਈ ਵੀ ਗੱਡੀ ਪਲਟ ਸਕਦੀ ਆ, ਹਾਦਸਾ ਹੋ ਸਕਦਾ। ਇਹ ਹਾਦਸਿਆਂ ਨੂੰ ਸੱਦਾ ਦਿੱਤਾ ਜਾ ਰਿਹਾ। ਮੈਂ ਸਾਡੇ ਨਾਲ ਪਿੰਡ ਵਾਸੀ ਖੜੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਭਾਈ ਸਾਹਿਬ, ਪਿੰਡ ਖਾਈ ਦੇ ਵਿੱਚ ਖੜੇ ਆ, ਤੁਹਾਡਾ ਜਿਹੜਾ ਇਹ ਸਾਹਮਣੇ ਪੁਲੀ ਟੁੱਟੀ ਆ, ਕਿੰਨਾ ਟਾਈਮ ਹੋ ਗਿਆ ਤੁਸੀਂ ਦੱਸੋ?
ਇਹ ਤਕਰੀਬਨ ਚਾਰ ਪੰਜ ਕੁ ਮਹੀਨੇ ਹੋਏ ਇਹਨੂੰ ਚੱਲਦੀ ਨੂੰ, ਸੜਕ ਬਣੀ ਨੂੰ ਜਾਂ ਦੋ ਕੁ ਮਹੀਨੇ ਹੋ ਗਏ। ਇਹ ਅਸੀਂ ਉਹਨਾਂ ਠੇਕੇਦਾਰਾਂ ਨੂੰ ਬਹੁਤ ਕਿਹਾ ਵੀ ਤੁਸੀਂ ਮਟੀਰੀਅਲ ਬਹੁਤ ਘੱਟ ਪਾ ਰਹੇ ਆ।
ਠੀਕ ਹੈ,
ਉਹਨਾਂ ਨੇ ਕੋਈ ਇੱਥੇ ਸੁਣਵਾਈ, ਅਸੀਂ ਕਿਉਂ ਹਰ ਵਕਤ ਇੱਥੇ ਰਹਿੰਦੇ ਹਾਂ ਬੋਹੜ ਥੱਲੇ, ਉਹਨਾਂ ਨੂੰ ਇਹ ਵੀ ਆਖਿਆ ਪਾਣੀ ਵੀ ਨਹੀਂ ਬਾਅਦ ਚ ਪਾ ਕੇ ਗਏ, ਉਹ ਉਦਾਂ ਹੀ ਲੈਂਟਰ ਲਾ ਕੇ ਛੱਡ ਗਏ ਆ।
ਹਾਂ।
ਮਟੀਰੀਅਲ ਵੀ ਬਹੁਤ ਘੱਟ ਪਾਇਆ ਉਹਨਾਂ ਨੇ, ਕੋਈ ਕਿਸੇ ਦੀ ਸੁਣਦੇ ਨਹੀਂ ਸੀਗੇ। ਅਸੀਂ ਆਖਿਆ ਵੀ ਇੱਥੋਂ ਆਵਾਜਾਈ ਬਹੁਤ ਲੰਘਦੀ, ਇੱਕ ਪੁਲੀ ਚੌੜੀ ਆ, ਵੀ ਮਟੀਰੀਅਲ ਵੱਧ ਤੋਂ ਵੱਧ ਪਾਓ। ਉਹਨਾਂ ਨੇ ਪਰ ਨਹੀਂ ਸਾਡੀ ਕੋਈ ਸੁਣੀ ਨਹੀਂ ਉਹਨਾਂ ਨੇ। ਗੌਰਮੈਂਟ ਵੈਸੇ ਪੈਸੇ ਬਹੁਤ ਭੇਜੀ ਜਾਂਦੀ ਆ, ਗਾਹ ਉਹਨਾਂ ਦੀ ਇਨਕੁਆਰੀ ਪਿੱਛੇ ਕੋਈ ਨਹੀਂ ਕਰ ਰਿਹਾ ਵੀ ਕਿੱਥੇ ਲੱਗਦੇ ਆ, ਕੀ ਹੁੰਦਾ ਗਾ, ਕੌਣ ਖਾਂਦਾ ਇਹਨੂੰ, ਕਿੱਥੇ ਇਹ ਪੈਸੇ ਆਪਣੇ ਜਾਰੀ ਹੋਏ ਆ, ਉਹਦੀ ਪੜਤਾਲ ਪੁੱਛ ਪੜਤਾਲ ਗੌਰਮੈਂਟ ਪਿੱਛੇ ਨਹੀਂ ਕਰਦੀ। ਇਸ ਕਰਕੇ ਲੋਕ ਖੱਜਲ ਖੁਆਰ ਹੁੰਦੇ ਆ, ਇਹ ਪੁਲੀਆਂ ਟੁੱਟ ਜਾਂਦੀਆਂ। ਚਾਰ ਪੰਜ ਮਹੀਨੇ ਅਸੀਂ ਟ੍ਰੈਫਿਕ ਦਾ ਬਹੁਤ ਇੱਥੇ ਜਾਣੀ ਔਖੇ ਹੋ ਕੇ ਟਾਈਮ ਪਾਸ ਕੀਤਾ, ਕਿਤੇ ਪਿੰਡ ਦੇ ਦੂਜੇ ਪਾਸੇ ਦੀ, ਕਿਤੇ ਇੱਥੋਂ ਦੀ, ਰਾਤ ਨੂੰ ਬਹੁਤ ਖੱਜਲ ਖੁਆਰ ਹੁੰਦੇ ਸੀ ਲੋਕ। ਇਹ ਦੁਬਾਰਾ ਫੇਰ ਉਹੀ ਕੰਮ ਹੋਣਾ ਗਾ। ਪਿੰਡ ਵਿੱਚ ਦੀ ਲਾਂਘਾ ਬਹੁਤ ਥੋੜ੍ਹਾ ਗਾ ਅਤੇ ਨਾ ਨਾ ਟਰੱਕ ਲੰਘਦਾ, ਨਾ ਬੱਸਾਂ ਲੰਘਦੀਆਂ। ਇਹ ਦੁਬਾਰਾ ਫੇਰ ਉਹੀ ਕੰਮ ਪੰਜ ਛੇ ਮਹੀਨੇ ਟ੍ਰੈਫਿਕ ਦਾ ਬਹੁਤ ਔਖਾ ਹੋਊਗਾ।
ਪਿੰਡ ਵਾਸੀਆਂ ਨੇ ਦੱਸਿਆ ਵੀ ਜਿਹੜਾ ਅਸੀਂ ਇੱਥੇ ਹੀ, ਕਿਉਂਕਿ ਸਾਹਮਣੇ ਇੱਕ ਵੱਡਾ ਬੋਰਡ ਹੈ ਜਿੱਥੇ ਆਮ ਤੌਰ ਤੇ ਲੋਕ ਬੈਠਦੇ ਨੇ, ਮੈਂ ਕੈਮਰਾਮੈਨ ਨੂੰ ਦਿਖਾਊਂਗਾ, ਦਿਖਾਇਆ ਜਾਵੇ। ਇੱਥੇ ਜਿਹੜੇ ਆਮ ਤੌਰ ਤੇ ਲੋਕ ਆ, ਪੰਦਰਾਂ ਵੀਹ ਲੋਕ ਆ ਜਿਹੜੇ ਬੈਠੇ ਰਹਿੰਦੇ ਨੇ। ਜਦੋਂ ਇਹਦਾ ਕੰਮ ਚੱਲਦਾ ਸੀ, ਇਸ ਪੁਲੀ ਦਾ ਕੰਮ ਚੱਲਦਾ ਸੀ, ਤੇ ਇਹਨਾਂ ਨੇ ਉਹਨਾਂ ਨੂੰ ਕਿਹਾ ਬਹੁਤ ਵਾਰ ਬਈ ਇਹਦਾ ਜਿਹੜਾ ਮਟੀਰੀਅਲ ਆ ਉਹਨੂੰ ਠੀਕ ਕੀਤਾ ਜਾਵੇ, ਪਰ ਜਦੋਂ ਪੁਲੀ ਬਣਾਈ ਗਈ ਆ ਤੇ ਇੱਥੇ ਮਟੀਰੀਅਲ ਦੀ ਜਿਹੜੀ ਹੈਗੀ ਆ ਘਾਟ ਆਪਣੇ ਸਾਹਮਣੇ ਆ, ਦੇਖ ਰਹੇ ਹੋ ਤੁਸੀਂ। ਤੇ ਜੇਕਰ ਸਰਕਾਰ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਇਸ ਮੈਸੇਜ ਨੂੰ ਦੇਖਦਾ, ਸਾਡੀ ਇਸ ਵੀਡੀਓ ਨੂੰ ਦੇਖਦਾ, ਤਾਂ ਉਹ ਕਿਰਪਾ ਕਰਕੇ ਇਹਦੇ ਵੱਲ ਧਿਆਨ ਦੇਵੇ, ਨਹੀਂ ਤਾਂ ਬਹੁਤ ਵੱਡਾ ਕਿਤੇ ਹਾਦਸਾ ਵੀ ਹੋ ਸਕਦਾ ਰਾਤ ਵੇਲੇ ਵੀ। ਤੇ ਇਸ ਤਰ੍ਹਾਂ ਜਿਹੜੀਆਂ ਸਰਕਾਰਾਂ ਨੇ ਉਹ ਭਾਵੇਂ ਲੋਕਾਂ ਦੀਆਂ ਸਹੂਲਤਾਂ ਵਾਸਤੇ ਬਹੁਤ ਫੰਡ ਜਾਰੀ ਕਰਦੀਆਂ ਨੇ, ਪਰ ਅੱਗੇ ਫੰਡ ਕਿਹਦੀ ਮਿਲੀ ਭੁਗਤ ਦੇ ਨਾਲ ਆ? ਮੈਂ ਜੇਈ ਨੂੰ ਫੋਨ ਲਾ ਰਿਹਾ, ਉਹਨਾਂ ਦਾ ਜੇਈ ਦਾ ਫੋਨ ਆ ਜਿਹੜਾ ਉਹ ਬੰਦ ਆ ਰਿਹਾ, ਜਿਹੜਾ ਇਸ ਸੜਕ ਦਾ ਜਿਹਨੇ ਨਿਰਮਾਣ ਕਰਵਾਇਆ। ਹੋ ਸਕਿਆ ਤਾਂ ਅਸੀਂ ਫਿਰ ਮੈਂਸ਼ਨ ਕਰਦੇ ਹਾਂ ਵੀ ਜੇ ਉਹਨਾਂ ਨਾਲ ਗੱਲਬਾਤ ਹੋ ਸਕੀ। ਤੇ ਜਿਹੜੀ ਇਸ ਤੋਂ ਅੱਗੇ ਇੱਕ ਪਿੱਛੇ ਪਿੰਡ ਦੇ ਪਿਛਲੇ ਪਾਸੇ ਪੁਲੀਆਂ ਬਣਾਈਆਂ, ਉਹ ਵੀ ਇਸੇ ਤਰ੍ਹਾਂ ਧੱਸ ਚੁੱਕੀਆਂ ਨੇ। ਇੱਕ ਪਿੰਡ ਦੇ ਇਧਰ ਪੱਤੋ ਵਾਲੇ ਰਾਹ ਤੇ ਬਾਹਰ ਹੈ, ਉਹ ਵੀ ਟੁੱਟਣ ਲੱਗ ਗਈ ਹੈ ਪੁਲੀ। ਇਹ ਸੜਕ ਹੈ ਜਿਹੜੀ ਬਣਨ ਤੋਂ ਪਹਿਲਾਂ ਹੀ ਖਤਮ ਹੋਣ ਦੇ ਕੰਢੇ ਆ। ਬਹੁਤ ਜ਼ਿਆਦਾ ਟ੍ਰੈਫਿਕ ਆ ਜਿਹੜਾ ਅਸੀਂ ਤੁਹਾਨੂੰ ਦਿਖਾਵਾਂਗੇ ਇੱਥੇ ਆ ਰਿਹਾ, ਤੇ ਮੇਰੀ ਕੋਸ਼ਿਸ਼ ਹੋਊਗੀ ਅਸੀਂ ਵੀ ਗੱਲ ਕਰਾਂਗੇ ਜੇ ਕਿਸੇ ਰਾਹਗੀਰ ਦੇ ਨਾਲ ਵੀ ਗੱਲ ਹੋ ਸਕਦੀ ਹੋਈ। ਲਗਾਤਾਰ ਟ੍ਰੈਫਿਕ ਆ ਜਿਹੜਾ ਇੱਥੇ ਚੱਲ ਰਿਹਾ, ਪਰ ਜਿਹੜੀ ਸੜਕ ਹੈ ਉਹ ਤਹਿਸ ਨਹਿਸ ਹੋ ਚੁੱਕੀ ਹੈ। ਇਸ ਬਾਰੇ ਜਿਹੜੀ ਹੈਗੀ ਆ ਸਰਕਾਰ ਜਾਂ ਪ੍ਰਸ਼ਾਸਨ ਹੈ ਉਹ ਧਿਆਨ ਦੇਵੇ। ਤੇ ਇਸ ਤਰ੍ਹਾਂ ਦੇ ਜਗਜੀਤ ਸਿੰਘ ਬੋਲਦਾ ਪੱਤਰਕਾਰ।
ਸਤਿ ਸ਼੍ਰੀ ਅਕਾਲ ਜੀ।
ਇੱਕ ਨਾ ਮੈਂ ਬੇਨਤੀ ਇਹ ਕਰਨ ਲੱਗਿਆ ਸੀਗਾ ਵੀ ਜਿਹੜਾ ਖਾਈ ਪੁਲੀ ਟੁੱਟੀ ਹੈ ਇੱਕ,
ਹਾਂਜੀ।
ਤੇ ਇਹ ਤਾਂ ਮਹੀਨਾ ਵੀ ਨਹੀਂ ਚੱਲੀ ਜੀ ਪੁਲੀ।
ਅਹ ਬਈ ਜੀ, ਦੇਖ ਰਹੇ ਆ ਇਹਦਾ ਕੀ ਕਾਰਨ ਬਣ ਗਿਆ, ਅਦਰਵਾਈਜ਼ ਟ੍ਰੈਫਿਕ ਇੰਨੇ ਜਾਮ ਦਾ ਲੰਘ ਰਿਹਾ ਇਹਦੇ ਤੇ, ਇਹ ਕਿਉਂ ਟੁੱਟ ਗਈ ਦੇਖਦੇ ਆ ਔਰ ਕਰਵਾਉਂਦੇ ਇਹਨੂੰ ਠੀਕ, ਅੱਜ ਹੀ ਕਰਵਾ ਰਹੇ ਆ, ਆ ਗਿਆ ਕੰਟਰੈਕਟਰ।
ਨਹੀਂ, ਮੈਂ ਮੈਂ ਤੁਹਾਡੇ ਨਾਲ ਬੇਨਤੀ ਤੁਹਾਨੂੰ ਇਹ ਕਰਨ ਲੱਗਿਆ ਵੀ ਇੱਕ ਮਹੀਨਾ ਪੁਲੀ ਨੇ ਕੱਢਿਆ ਨਹੀਂ ਵੀ।
ਮੈਂ ਸਮਝ ਗਿਆ ਜੀ ਤੁਹਾਡੀ ਗੱਲ, ਸੇਮ ਡਿਜ਼ਾਈਨ ਦੀਆਂ ਨੇ ਸਾਡੀਆਂ ਪੁਲੀਆਂ ਔਰ ਡਿਜ਼ਾਈਨ ਵੀ ਹੋਈਆਂ ਨੇ ਪ੍ਰੋਪਰ।
ਨਵੀਂ ਬਣੀ।
ਮੈਂ ਉਹੀ ਦੇਖ ਰਿਹਾ ਵੀ ਕਿੱਥੇ ਫੇਲੀਅਰ ਹੈ। ਕੋਈ ਨਹੀਂ, ਅਸੀਂ ਦੇਖਦੇ ਹਾਂ ਜੇ ਸਾਨੂੰ ਵੀ ਨਹੀਂ ਪਤਾ ਲੱਗਿਆ ਕੀ ਕਾਰਨ ਹੈ ਇਹਦਾ।
ਬਾਈ ਜੀ, ਵੀ ਜਿਹੜਾ ਪਤਾ ਲੱਗਦਾ ਆਪਾਂ ਨੂੰ ਵੀ ਇੱਥੇ ਠੇਕੇਦਾਰਾਂ ਨੇ ਅਣਗਹਿਲੀ ਕੀਤੀ ਆ, ਕਿਤੇ ਨਾ ਕਿਤੇ ਲੱਗਦੀ ਆ ਵੀ ਜਿਹੜੀਆਂ ਪਾਸੇ ਦੀ ਵੱਡੇ ਖਾਰੇ ਪੈ ਚੁੱਕੀ ਆ, ਉਹ ਜਿਹੜੀ ਹੈਗੀ ਆ ਪ੍ਰੋਪਰ ਉਹਨੂੰ ਜਿਹੜੀ ਚੇਨ ਦੇਣੀ ਹੁੰਦੀ ਹੈਗੀ, ਇੱਟਾਂ ਵੀ ਨਹੀਂ ਲਾਈਆਂ ਗਈਆਂ ਸਾਈਡਾਂ ਤੇ। ਮੀਂਹ ਪਿਆ, ਮੀਂਹ ਦੇ ਨਾਲ ਜਿਹੜੇ ਖਾਰਾਂ ਵੱਡੀਆਂ ਖਾਰਾਂ ਵੀ ਪੈ ਗਈਆਂ ਨਾਲ ਉਹਦੇ। ਤੇ ਕਿਤੇ ਨਾ ਕਿਤੇ ਇਹ ਜਿਹੜਾ ਹੈਗਾ ਵੀ ਤੁਸੀਂ ਦੱਸਿਓ ਵੀ ਇਹ ਕੌਣ ਠੇਕੇਦਾਰ ਸੀਗਾ, ਕਿਹਦੇ ਕੋਲੇ ਠੇਕਾ ਸੀ ਇਹ?
ਇਹ ਠੇਕੇਦਾਰ ਹੈ ਜੀ ਵਰਿੰਦਰ ਕੁਮਾਰ, ਕੰਟਰੈਕਟਰ ਹੈ ਬਰਨਾਲੇ ਤੋਂ।
ਹਾਂਜੀ, ਬਰਨਾਲੇ ਤੋਂ ਕਿਹਦੇ ਕੋਲ?
ਵਰਿੰਦਰ ਕੁਮਾਰ।
ਰਜਿੰਦਰ ਕੁਮਾਰ, ਅੱਛਾ ਠੀਕ ਹੈ।
ਵਰਿੰਦਰ ਵਰਿੰਦਰ ਵ- ਵ- ਵਰਿੰਦਰ ਕੁਮਾਰ।
ਬਰਿੰਦਰ ਕੁਮਾਰ, ਬਰਿੰਦਰ ਕੁਮਾਰ। ਤੁਹਾਡੀ ਠੇਕੇਦਾਰ ਨਾਲ ਗੱਲ ਹੋਈ ਹੈ ਸਰ?
ਹਾਂਜੀ ਹਾਂਜੀ, ਹੋਈ ਹੈ ਜੀ। ਉਹ ਆ- ਆ- ਅੱਜ ਹੀ ਅਸੀਂ ਇਹਨੂੰ ਰੈਕਟੀਫਾਈ ਕਰਨਾ ਸ਼ੁਰੂ ਕਰਦੇ ਹਾਂ, ਮੈਂ ਬੁਲਾਇਆ ਉਹਨਾਂ ਨੂੰ।
ਅੱਛਾ, ਕਦੋਂ ਆਉਂਗੇ ਤੁਸੀਂ?
ਥੋੜੀ ਦੇਰ 'ਚ ਹੀ ਪਹੁੰਚ ਰਹੇ ਹਾਂ ਜੀ।
ਅੱਛਾ ਅੱਛਾ ਠੀਕ ਹੈ, ਤੁਸੀਂ ਥੋੜ੍ਹੀ ਦੇਰ 'ਚ ਪਹੁੰਚ ਰਹੇ ਹੋ। ਤੇ ਇੱਕ ਮੈਂ ਮੈਂ ਮੇਰੀ ਮੈਂ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ।
ਹਾਂਜੀ ਹਾਂਜੀ, ਇਹਨੂੰ ਦੁਰਸਤ ਕਰਵਾ ਰਹੇ ਹਾਂ ਜੀ।
ਇੱਕ ਪੁਲੀ ਨਹੀਂ ਜਿਹੜੀ ਪਿੱਛੋਂ ਖਾਈ ਐਂਟਰ ਕਰਦੇ ਆ ਦੀਨਾ ਸਾਹਿਬ ਵਾਲੇ ਪਾਸਿਓਂ, ਇਹ ਇੱਕ ਪੁਲੀ ਇੱਕ ਪੁਲੀ ਦੀ ਗੱਲ ਨਹੀਂ, ਇਹ ਜਿਹੜੀਆਂ ਹੋਰ ਪੁਲੀਆਂ ਉਹ ਵੀ ਦਬ ਗਈਆਂ।
ਇਹ ਮੈਂ ਤੁਹਾਨੂੰ ਦੱਸਦਾ ਜੀ, ਜਿਹੜਾ ਜਿਹੜੀ ਪੁਲੀ ਦੇ ਬਿਲਕੁਲ ਨਾਲ ਵਾਲਾ ਏਰੀਆ ਹੁੰਦਾ, ਉੱਥੇ ਰੋਲਰ ਨਹੀਂ ਚੱਲ ਪਾਉਂਦਾ ਜਦੋਂ ਸਿਰਫ ਇੰਨਾ ਕੁ ਕੰਮ ਕੀਤਾ ਹੋਵੇ।
ਜੀ। ਹਾਂਜੀ,
ਜਦੋਂ ਪੂਰੀ ਸੜਕ ਬਣਾਉਂਦੇ ਆ ਹਨਾ, ਉਦੋਂ ਉਦੋਂ ਇੰਨੀ ਦਿੱਕਤ ਨਹੀਂ ਆਉਂਦੀ।
ਹਾਂ,
ਉਹ ਥੋੜਾ ਪੋਰਸ਼ਨ ਹੁੰਦਾ, ਰੋਲਰ ਉਹਦੀ ਕੰਪੈਕਸ਼ਨ ਨਹੀਂ ਕਰਦਾ। ਉੱਥੇ ਅਸੀਂ ਟ੍ਰੈਫਿਕ ਲਈ ਇੱਕ ਵਾਰੀ ਛੱਡ ਦਿੰਦੇ ਹੁੰਦੇ ਆ, ਇਸੇ ਕਰਕੇ ਵੀ ਇਹਦੀ ਬੈਠ ਜੂ।
ਇਹ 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 ਤਾਂ ਬਿਲਕੁਲ ਬਿਲਕੁਲ ਸੈਂਟਰ ਚੋਂ ਟੁੱਟੀ ਹੈ ਜੀ।
ਬੈਠਣਾ। ਹਾਂ, ਜਿਹੜੀ ਟੁੱਟੀ ਉਹ ਵੱਖਰੀ ਹੈ, ਤੁਸੀਂ ਦੂਜੀਆਂ ਪੁਲੀਆਂ ਦੀ ਗੱਲ ਕਰ ਰਹੇ ਹੋ, ਉਹਦੀ ਗੱਲ ਕਰਦਾ। ਉਹਦਾ ਕਾਰਨ ਤਾਂ ਇਹ ਹੈ, ਉਹ ਉਹ ਕੰਸੋਲੀਡੇਸ਼ਨ ਹੁੰਦੀ ਰਹਿੰਦੀ ਹੁੰਦੀ, ਉਹਨੂੰ ਅਸੀਂ ਰੈਗੂਲਰ ਕਰਨਾ
ਜੀ।
ਜਿਹੜੀ ਟੁੱਟੀ ਹੈ ਇਹਦਾ ਦੇਖੋ ਅਸੀਂ ਦੇਖਦੇ ਹਾਂ ਵੀ ਐਂ ਟੁੱਟਣੀ ਨਹੀਂ ਸੀ ਚਾਹੀਦੀ। ਟੁੱਟੀ ਤਾਂ ਦੇਖੋ ਗਲਤੀ ਹੈ ਜੀ ਉਹ।
ਹਾਂ।
ਤੇ ਕੀ ਹੈ, ਹੁਣ ਉਹਨੂੰ ਦੁਬਾਰਾ ਕਰਾਉਣਾ ਪਊਗਾ, ਹੋਰ ਇਹਦਾ ਕੋਈ ਹੱਲ ਨਹੀਂ ਹੈ, ਅਸੀਂ ਦੁਬਾਰਾ ਕਰਾਵਾਂਗੇ ਜੀ।
ਅੱਛਾ ਅੱਛਾ, ਤੇ ਜਿਹੜੀ ਇਹਨਾਂ ਦੀ ਪੇਮੈਂਟ ਆ ਠੇਕੇਦਾਰ ਦੀ, ਉਹ ਹੋ ਗਈ ਆ ਤੁਹਾਡੇ ਵੱਲੋਂ ਪਹਿਲਾਂ?
ਨਹੀਂ ਨਹੀਂ, ਹਜੇ ਨਹੀਂ ਹੋਈ ਜੀ।
ਅੱਛਾ, ਉਹਦੀ ਕੋਈ ਪੇਮੈਂਟ ਹਜੇ ਹੋਈ ਨਹੀਂ ਮਤਲਬ ਜੀ।
ਜੀ ਜੀ।
ਠੀਕ ਆ। ਤੇ ਇੱਕ ਮੈਨੂੰ ਇਹ ਦੱਸਿਓ ਵੀ ਜਿਹੜੀ ਤੁਸੀਂ ਪਹਿਲਾਂ ਗੱਲ ਕਰੀ ਆ ਸ਼ੁਰੂਆਤ ਦੇ ਵਿੱਚ ਵੀ ਇਹਦੇ ਤੋਂ ਟ੍ਰੈਫਿਕ ਬਹੁਤ ਜ਼ਿਆਦਾ ਲੰਘਦਾ ਹੈ ਨਾ ਵੀ ਸਰ, ਟ੍ਰੈਫਿਕ ਤਾਂ ਹੁਣ ਆਇਆ ਵੀ ਕਿਤੋਂ ਦੀ ਹੋਰ ਤਾਂ ਉਹਨੂੰ ਕੀਤਾ ਨਹੀਂ ਜਾ ਸਕਦਾ, ਟ੍ਰੈਫਿਕ ਤਾਂ ਲੰਘੂਗਾ ਹੀ ਨਾ।
ਨਹੀਂ, ਟ੍ਰੈਫਿਕ ਦੇਖੋ ਲੰਘਦਾ ਮੈਂ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਗੱਲ ਇਹ ਕਹੀ ਹੈ, ਟ੍ਰੈਫਿਕ ਲੰਘ ਰਿਹਾ ਸੀ, ਇੰਨੇ ਟਾਈਮ ਬਾਅਦ ਟੁੱਟ ਗਈ, ਇਹ ਨਹੀਂ ਸਮਝ ਆਇਆ।
ਜੀ।
ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਟ੍ਰੈਫਿਕ ਲੰਘਣ ਕਰਕੇ ਟੁੱਟ ਗਈ, ਬਣਾਈ ਟ੍ਰੈਫਿਕ ਲਈ ਹੈ, ਟ੍ਰੈਫਿਕ ਤਾਂ ਲੰਘੂਗਾ ਨਾ।
ਹਾਂ ਹਾਂ, ਟ੍ਰੈਫਿਕ ਲਈ ਬਣਾਈ ਹੈ ਨਾ।
ਹਾਂ ਤੁਸੀਂ ਬਿਲਕੁਲ।
ਜੀ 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 ਚਲੋ ਦੇਖੋ ਸਰ, ਫਿਰ ਦੱਸਿਓ ਸਾਨੂੰ ਹੈ ਨਾ।
ਹਾਂਜੀ ਹਾਂਜੀ ਹਾਂਜੀ, ਕਰਵਾ ਰਹੇ ਹਾਂ ਜੀ, ਇਹੀ ਹੱਲ ਹੈ, ਹੁਣ ਕਰਵਾਉਣਾ ਪੈਣਾ ਤੇ ਅਦਰਵਾਈਜ਼ ਹੋ ਗਿਆ ਉਹ ਤਾਂ।
ਅੱਛਾ ਅੱਛਾ, ਇਹਨੂੰ ਨਵੀਂ ਬਣਵਾਓਗੇ ਕਿ ਹੁਣ ਇਹਦੇ ਤੇ ਇਸੇ ਤਰ੍ਹਾਂ ਇਹਦੀ ਰਿਪੇਅਰ ਹੀ ਕਰੋਗੇ?
ਸਲੈਬ ਤਾਂ ਨਵੀਂ ਪਾਉਣੀ ਪਊਗੀ ਜੀ,
ਹਾਂ, ਕਿਉਂਕਿ ਜੇ ਸਲੈਬ ਨਵੀਂ ਪਊਗੀ ਤਾਂ ਫੇਰ ਹੀ ਚੱਲੂ।
ਫੇਰ ਹੀ ਚੱਲੂ ਬਿਲਕੁਲ।
ਤੇ ਇੱਕ ਇਹਦੀ ਕਪੈਸਿਟੀ ਕਿੰਨੀ ਦੀ ਪਾਸ ਕੀਤੀ ਹੈ ਵੀ ਕਿੰਨੇ ਮਟੀਰੀਅਲ ਦੀ ਪਾਸ ਹੋਈ ਆ?
ਇਹ ਦਸ ਐਮ ਐਸ ਏ
ਅੱਛਾ, ਕਿੰਨੇ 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 ਟਨ ਕਿੰਨੇ ਟਨ ਦੀ ਕਪੈਸਿਟੀ ਸੀ ਇਹਦੀ?
ਸਾਡੇ ਨਾ ਇਹ ਐਮ ਐਸ ਏ ਦੇ ਵਿੱਚ ਲੋਡ ਹੁੰਦਾ ਜੀ।
ਐਮ ਐਸ ਏ ਦੇ ਵਿੱਚ ਲੋਡ ਹੁੰਦਾ ਤੁਹਾਡਾ, ਠੀਕ ਹੈ।
ਹਾਂਜੀ, ਦਸ ਐਮ ਐਸ ਏ ਦੀ ਰੋਡ ਹੈ, ਕਿਉਂਕਿ ਇਹ ਐਨ ਐਚ ਦਾ ਜਿਵੇਂ ਕਹਿ ਲਓ ਇੰਟਰਨਲ ਰੋਡ ਲੈ ਰਹੀ ਹੈ।
ਅੱਛਾ। ਜੀ ਜੀ ਹਾਂ।
ਵੱਡੀ ਰੋਡ ਜਿਹੜੀ ਅਸੀਂ ਬਾਹਰ ਬਣਾ ਰਹੇ ਹਾਂ ਉਹ ਥਰਟੀ ਨਾਲ ਹੈ, ਉਹ ਵੱਡੀ ਹੈ।
ਓਕੇ।
ਇਹ ਅੰਦਰ ਦੀ ਇੰਟਰਨਲ ਹੈ, ਤਾਂ ਪੁਰਾਣੀ ਸੜਕ ਹੈ ਵੈਸੇ ਵੀ, ਪਹਿਲਾਂ ਤੁਸੀਂ ਦੇਖਿਆ ਹੋਣਾ ਲਿੰਕ ਰੋਡ 'ਚ, ਇਹ ਉਸ ਹਿਸਾਬ ਨਾਲ ਡਿਜ਼ਾਈਨ ਦਾ, ਕਿਉਂਕਿ ਅਸੀਂ ਨਵੀਂ ਬਾਹਰ ਬਣਾ ਰਹੇ ਹਾਂ ਤੇ ਦਸ ਦੀ ਹੋਈ ਹੈ।
ਹਾਂ ਹਾਂ ਹਾਂ।
ਔਰ
ਇਹ ਇੱਕ ਵਾਰੀ ਇੱਕ ਵਾਰੀ ਤੁਸੀਂ ਇਹ ਸਾਰੀਆਂ ਦਾ ਰਿਵਿਊ ਕਰੋਗੇ, ਸਾਰੀਆਂ ਪੁਲੀਆਂ ਦਾ ਵੀ ਹੋ ਸਕਦਾ ਹੁਣ ਇਹ ਇੱਕ ਟੁੱਟੀ ਹੈ, ਜਿਹੜੀਆਂ ਦੂਜੀਆਂ ਵੀ ਕਿਤੇ ਟੁੱਟ ਸਕਦੀਆਂ।
ਬਿਲਕੁਲ ਦੇਖਣਾ ਪਊਗਾ ਜੀ, ਸਾਨੂੰ ਤਾਂ ਫਿਕਰ ਵਾਲੀ ਗੱਲ ਬਣ ਗਈ ਹੈ।
ਹਾਂ, ਕਿਉਂਕਿ ਇਹ ਇੱਕ ਵੱਡੀ ਜਿਹੜੀ ਹੈਗੀ ਆ ਅਣਗਹਿਲੀ ਸਾਹਮਣੇ ਆਈ ਆ ਸਰ, ਅਸੀਂ ਤਾਂ ਹੀ ਇਹ ਕਰਨ ਲੱਗੇ ਸੀ। ਤੇ ਇੱਕ ਦੂਸਰੀ ਹੈ ਵੀ ਜਿਹੜੀਆਂ ਇਹਦੇ ਨਾਲ ਬਰਮਾ ਖਾਲੀ ਪਈਆਂ, ਬਹੁਤ ਵੱਡੇ ਟੋਏ ਆ, ਉਹਨਾਂ ਦੇ ਵਿੱਚ ਮਿੱਟੀ ਪਵਾਉਣੀ ਸੀ, ਉਹ ਮਿੱਟੀ ਵੀ ਨਹੀਂ ਪਈ ਹੋਈ, ਕਿਤੇ ਵੀ ਹਾਦਸਾ ਵਾਪਰ ਸਕਦਾ। ਕਿੰਨਾ ਟਾਈਮ ਹੋ ਗਿਆ ਠੇਕੇਦਾਰਾਂ ਨੂੰ ਇਹ ਮਤਲਬ ਇੱਕ ਮਹੀਨੇ ਦੇ ਵਿੱਚ ਵਿੱਚ ਇੰਨੀਆਂ ਵੱਡੀਆਂ ਖਾਮੀਆਂ ਦੇਖਣ ਨੂੰ ਮਿਲੀਆਂ, ਕੀ ਕਹੋਗੇ ਤੁਸੀਂ ਇਹਦੇ ਬਾਰੇ? ਮਨਿੰਦਰ ਸਿੰਘ ਜੀ, ਹਾਂ, ਤੁਹਾਡਾ ਕੋਲੇ ਠੇਕਾ ਹੈਗਾ ਤੁਹਾਡੇ ਕੋਲੇ ਆਪਣਾ ਇਹਦਾ ਸੜਕ ਦਾ ਜਿਹੜੀ ਹੈਗੀ ਆਪਣੀ ਜਾ ਰਹੀ ਹੈ ਪੱਤੋ ਖਾਈ ਦੇ ਵਿੱਚ ਦੀ,
ਹਾਂਜੀ ਹਾਂਜੀ।
ਤੇ ਉਹਦੇ ਵਿੱਚ ਇਹ ਹੈ ਗੱਲ ਵੀ ਤੁਸੀਂ ਠੇਕੇਦਾਰ ਹੋ ਕਿ ਮੁਨਸ਼ੀ ਹੋ ਤੁਸੀਂ?
ਨਹੀਂ, ਮੈਂ ਇੰਜੀਨੀਅਰ ਹਾਂ ਜੀ।
ਇੰਜੀਨੀਅਰ ਹੋ ਤੁਸੀਂ। ਇੱਕ ਨਾ ਇੱਥੇ ਖਾਈ ਜਿਹੜੀ ਹੈਗੀ ਆ ਬੋਹੜ ਦੇ ਕੋਲ ਪੁਲੀ ਬਣਾਈ ਸੀ ਤੁਸੀਂ, ਉਹ ਤੁਸੀਂ ਪਾਸ ਕੀ ਸੀ ਕੀਤੀ ਸੀ?
ਹਾਂਜੀ ਹਾਂਜੀ।
ਮੈਂ ਪੱਤਰਕਾਰ ਬੋਲਦਾ ਜੱਗ ਸੇਵਕ ਤੇ ਪਹਿਰੇਦਾਰ ਤੋਂ।
ਅੱਛਾ, ਕੀ ਦਿੱਕਤ ਆਈ ਹੈ ਜੀ ਉੱਥੇ?
ਉਹ ਦਿੱਕਤ ਤਾਂ ਇਹ ਹੈ ਵੀ ਪੁਲੀ ਵਿਚਾਲਿਓਂ ਬੈਠ ਗਈ ਆ, ਟੁੱਟ ਗਈ ਆ ਉਹ।
ਤਾਂ ਟਿੱਪਰ ਚੱਲਦੇ ਸੀ, ਮੈਂ ਭੇਜਤਾ ਬਸ, ਉਹ ਰਿਪੇਅਰ ਕਰੀ ਜਾਂਦਾ।
ਨਹੀਂ, ਟਿੱਪਰ ਤਾਂ ਚੱਲਦੇ ਆ, ਮੇਰੀ ਗੱਲ ਸੁਣੋ ਇੱਕ ਮਿੰਟ, ਟਿੱਪਰ ਤਾਂ ਫਿਰ ਇਹਦੇ ਤੋਂ ਤਾਂ ਹੁਣ ਟਿੱਪਰ ਹੀ ਲੰਘਣੇ, ਹੋਰ ਇੱਥੋਂ ਦੀ ਕੀ ਲੰਘਣਾ। ਮੈਂ ਇਹ ਵੀ ਇਹ ਪੁੱਛਣਾ ਸੀ ਮੇਰਾ ਵੀਰ, ਇੱਕ ਮਿੰਟ।
ਵੇਟ ਓਵਰ ਓਵਰਵੇਟ ਲੰਘਦਾ ਨਹੀਂ ਉਦੋਂ ਫਿਰ ਇਹ ਤਾਂ ਇੱਕ ਵੇਟ ਹੁੰਦਾ ਨਾ ਜੀ ਲੋਡ ਦਾ।
ਕਿੰਨੀ ਕਪੈਸਿਟੀ ਪਾਸ ਕੀਤੀ ਹੈ
ਅੱਛਾ,
ਹੁਣ ਜੇ ਉੱਪਰ
ਜੀ?
ਇਹ ਇਹਦੀ ਕਪੈਸਿਟੀ ਕਿੰਨੇ ਟਨ ਦੀ ਪਾਸ ਕੀਤੀ ਆ ਆਪਾਂ, ਕਿੰਨੇ ਟਨ ਦੀ ਕਪੈਸਿਟੀ ਪਾਸ ਕੀਤੀ ਹੈ?
ਕਿੰਨੀ ਕਪੈਸਿਟੀ ਪਾਸ ਕੀਤੀ ਸੀ ਜਾਂ ਕਿੰਨੇ ਟਨ ਦੀ ਕੀਤੀ ਹੈ ਪਾਸ?
ਟਨ ਤਾਂ ਜੀ ਹੁਣ ਜਿਵੇਂ ਤੀਹ ਕੁ ਟਨ ਹੁੰਦਾ, ਤੀਹ ਪੈਂਤੀ ਟਨ ਹੁੰਦਾ ਨਾਰਮਲ ਵੇਟ ਹੀ।
ਨਾਰਮਲ weight ਤੀਹ ਪੈਂਤੀ ਟਨ। ਅੱਛਾ ਠੀਕ।
ਅਹ ਕਿਤੇ ਕੋਈ ਨਿਸ਼ਾਨਦੇਹੀ ਕੀਤੀ ਹੈ ਤੁਸੀਂ ਵੀ ਇੱਥੋਂ ਦੀ ਇੰਨਾ ਵੇਟ ਲੰਘ ਸਕਦਾ ਜੀ?
ਹਾਂਜੀ, ਤੇ ਉਹ ਚੱਲਦੇ ਆ ਅੱਸੀ ਅੱਸੀ ਟਨ ਤੇ ਹੀ, ਲਗਾਤਾਰ ਲਗਾਤਾਰ ਚੱਲਦੇ ਆ ਭਾਰਤ ਵਾਲੇ।
ਜਦੋਂ ਇੱਥੋਂ ਦੀ ਵਹੀਕਲ ਜਦੋਂ ਜਦੋਂ ਇੱਥੋਂ ਦੀ ਵਹੀਕਲ ਲੰਘਦੇ ਆ, ਉਹਦੀ ਆਪਾਂ ਕਿਸੇ ਦੀ ਨਿਸ਼ਾਨਦੇਹੀ ਕੀਤੀ ਸੀ ਵੀ ਕਿੰਨੇ ਕਿੰਨੇ ਲੋਡ ਵਾਲੇ ਲੰਘ ਰਹੇ ਆ ਇੱਥੋਂ ਦੀ?
ਇਹ ਦੋ ਕਪੈਸਿਟੀ ਤੋਂ ਵੱਧ ਨਹੀਂ ਹੁੰਦਾ ਜੀ। ਇਹ ਤਾਂ ਹੁਣ ਟਿੱਪਰਾਂ ਨੇ ਜਦੋਂ ਉਹਨਾਂ ਨੂੰ ਰੋਕਣ ਵਾਲਾ ਤਾਂ ਕੋਈ ਹੈ ਨਹੀਂ ਗਾ।
ਨਹੀਂ, ਚਲੋ ਆਪਾਂ ਇਹ ਵੀ ਗੱਲ ਕਹਿੰਦੇ ਹਾਂ, ਰੋਕਣਾ ਤਾਂ ਨਹੀਂ, ਪਰ ਉਹ ਜਿਹੜੀ ਹੈਗੀ ਆ, ਤੁਸੀਂ ਇੰਜੀਨੀਅਰ ਹੋ, ਤੁਹਾਨੂੰ ਪਤਾ ਹੋਊਗਾ ਵੀ ਇਹਦੀ ਹੁਣ ਜ਼ਿੰਮੇਵਾਰੀ ਕਿਹਦੀ ਹੈ ਵੀ?
ਕੋਈ ਵੀ ਨਹੀਂ, ਇਹ ਤਾਂ ਰਿਪੇਅਰ ਕਰਵਾਉਣੀ ਹੀ ਜਦੋਂ ਤਾਂ ਹੈਗੀ ਜੋ ਵੀ ਹੈਗੀ, ਚਲੋ ਟੁੱਟ ਗਈ ਉਹ ਤਾਂ ਹੁਣ ਉਹਨਾਂ ਨੂੰ ਟਿੱਪਰਾਂ ਨੂੰ ਤਾਂ ਆਪਾਂ ਕਹਿ ਨਹੀਂ ਸਕਦੇ।
ਹਾਂ
ਉਹ ਤਾਂ ਨਾ ਗੱਲ ਸੁਣਨ ਨਾ ਉਹ ਰਿਪੇਅਰ ਕਰਾਉਣਾ।
ਠੀਕ ਹੈ।
ਉਹ ਤਾਂ ਅਸੀਂ ਮੁੰਡਾ ਭੇਜਤਾ ਇੱਥੇ, ਉਹ ਕਰਾ ਰਹੇ ਆ। ਉਹ ਤਾਂ ਅਸੀਂ ਉਹ ਵੀ ਜਦੋਂ ਤੁਰੰਤ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਤਾਂ ਉਹਦੀ ਨਾਲ ਦੀ ਨਾਲ ਮੁੰਡਾ ਭੇਜਤਾ।
ਅੱਛਾ ਤੁਸੀਂ, ਅੱਛਾ ਠੀਕ ਹੈ, ਕੱਲੀ ਰਿਪੇਅਰ ਕਰਾਓਗੇ ਹੁਣ ਤੁਸੀਂ ਇਹਦੀ?
ਨਾ ਉਹਨੂੰ ਜੋ ਵੀ ਪਾਰਟ ਉਹਦਾ ਟੁੱਟਿਆ ਉਹਨੂੰ ਬਣਾਵਾਂਗੇ ਜੀ ਬਸ।
ਨਹੀਂ, ਇੱਕ ਪਾਰਟ ਟੁੱਟਿਆ ਮੇਰੇ ਕੋਲ ਨਾ, ਇੱਥੇ ਪਿੰਡ ਵਾਸੀ ਵੀ ਨਾਲ ਹਾਜ਼ਰ ਨੇ ਤੇ ਅਸੀਂ ਇੱਥੇ ਜਿਹੜਾ ਹੈਗਾ ਇਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ।
ਠੀਕ ਹੈ ਜੀ।
ਪਿੰਡ ਵਾਸੀਆਂ ਦੇ ਵਿੱਚ ਇਸ ਦਾ ਵੱਡਾ ਜਿਹੜਾ ਹੈਗਾ, ਇੱਥੇ ਬੈਠੇ ਸੀਗੇ ਕੁਝ ਮੋਹਤਬਾਰ, ਉਹਨਾਂ ਨੇ ਦੱਸਿਆ ਵੀ ਜਦੋਂ ਇਹ ਪੁਲੀ ਬਣਦੀ ਸੀ ਉਦੋਂ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਹੈਗਾ ਮਟੀਰੀਅਲ ਘੱਟ ਲਾ ਰਹੇ ਹੋ, ਇੱਥੇ ਦੱਸਿਆ ਗਿਆ ਮਟੀਰੀਅਲ ਬਹੁਤ ਘੱਟ ਲੱਗਿਆ।
ਨਹੀਂ ਨਹੀਂ, ਮਟੀਰੀਅਲ ਤਾਂ ਪੂਰਾ ਲੱਗਦਾ ਜੀ, ਮਟੀਰੀਅਲ ਕਿਵੇਂ ਘੱਟ ਲੱਗ ਜੂਗਾ ਜੀ?
ਠੀਕ ਹੈ, ਇਹਦੀ ਫਿਰ ਹੁਣ ਜ਼ਿੰਮੇਵਾਰੀ ਕਿਹਦੀ ਤੈਅ ਹੋ ਰਹੀ ਹੈ ਵੀ ਇਹ ਟੁੱਟ ਗਈ ਹੈ ਜਿਹੜੀ?
ਤੇ ਜ਼ਿੰਮੇਵਾਰੀ ਤਾਂ ਜੀ ਹੁਣ ਦੇਖੋ, ਜੇ ਕੋਈ ਚੀਜ਼ ਆ ਉਹ ਉਹ 'ਚ ਹੋ ਜਾਂਦੀ ਹੈ, ਉਹ ਕੋਈ ਉਹ ਨਹੀਂ ਹੈਗਾ, ਕੋਈ ਗੱਲ ਨਹੀਂ, ਉਹਦਾ ਜੋ ਵੀ ਰਿਪੇਅਰ ਕਰਾਤੀ ਬਸ ਮੈਂ ਕਰਵਾ।
ਅੱਛਾ, ਰਿਪੇਅਰ ਕਰਾ ਰਹੇ ਹੋ, ਠੀਕ ਹੈ ਠੀਕ ਹੈ। ਅੱਛਾ, ਸਾਡੀ ਗੱਲ ਹੋਈ ਆ ਜਿਹੜੇ ਇਹਦੇ ਇੰਜੀਨੀਅਰ ਨੇ, ਇੰਜੀਨੀਅਰ ਸਾਹਿਬ ਨੇ ਦੱਸਿਆ ਵੀ ਜਿਹੜੀ ਇਹ ਅਸੀਂ ਮਾਪਦੰਡ ਆ ਇਹਦੇ ਪੂਰੇ ਕੀਤੇ ਆ। ਹੁਣ ਜਿਹੜੇ ਮਾਪਦੰਡ ਆ ਇਹਦੇ ਪੂਰੇ ਜੇ ਕੀਤੇ ਆ ਤੇ ਫਿਰ ਇਹ ਕਿਸ ਤਰ੍ਹਾਂ ਟੁੱਟ ਗਈ, ਜਾਂ ਇਹਦੇ ਤੇ ਮਟੀਰੀਅਲ ਘੱਟ ਲੱਗਿਆ, ਜਾਂ ਜਿਹੜੇ ਹੈਗੇ ਆਗੇ ਇਹਦੇ ਵਿੱਚ ਕੋਈ ਘਪਲੇਬਾਜ਼ੀ ਹੋਈ ਆ, ਇਹ ਤਾਂ ਹੁਣ ਅਗਲਾ ਸਮਾਂ ਜਾਂ ਕੋਈ ਇਹਦੀ ਜਾਂਚ ਕੀਤੀ ਜਾਵੇ, ਕੌਣ ਜਾਂਚ ਕਰੇਗਾ, ਜਾਂਚ ਕਿਹਨੇ ਕਰਨੀ ਹੈ, ਇਹ ਵਿਸ਼ਾ ਵੱਖਰਾ ਹੈ, ਕਿਉਂਕਿ ਜਾਂਚ ਕਰਨ ਵਾਲਾ ਕੋਈ ਇਸ ਦਿਸਦਾ ਨਹੀਂ। ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਇਹਦੀ ਰਿਪੇਅਰ ਕਰਾ ਦੇਵਾਂਗੇ ਤੇ ਪਿੰਡ ਵਾਸੀ ਕਹਿੰਦੇ ਆ ਵੀ ਜਿਹੜਾ ਹੈਗਾ ਇੱਥੋਂ ਦੀ ਬਹੁਤ ਜ਼ਿਆਦਾ ਟ੍ਰੈਫਿਕ ਲੰਘਦਾ ਹੈ, ਜੇ ਇੱਕ ਵਾਰੀ ਟੁੱਟ ਗਈ ਇਹ ਰਿਪੇਅਰ ਕਰਨ ਤੋਂ ਬਾਅਦ ਫਿਰ ਫਿਰ ਇਸੇ ਤਰ੍ਹਾਂ ਲੱਗੂਗਾ। ਮੇਰੇ ਨਾਲ ਇਸ ਪਿੰਡ ਦੇ ਕੁਝ ਮੋਹਤਬਾਰ ਹੋਰ ਸਾਡੇ ਕੋਲੇ ਆਏ ਨੇ, ਉਹਨਾਂ ਨਾਲ ਗੱਲ ਕਰਾਂਗੇ, ਉਹ ਵੀ ਗੱਲ ਕਰਨਗੇ। ਬਾਈ ਜੀ ਤੁਸੀਂ ਦੱਸੋ।
ਬਾਈ ਜੀ, ਗੱਲ ਇਹ ਹੈ ਵੀ ਜਦੋਂ ਨਵੀਂ ਬਣੀ ਨਹੀਂ ਖੜੀ, ਰਿਪੇਅਰ ਕਰਕੇ ਕਿਵੇਂ ਖੜ ਜੂਗੀ ਇਹ? ਠੀਕ ਹੈ ਨਾ ਜੀ?
ਹਾਂ।
ਜਿਹੜੀ ਚੀਜ਼ ਨਵੀਂ ਬਣ ਕੇ ਮਹੀਨਾ ਨਹੀਂ ਲੰਘਿਆ।
ਬਿਲਕੁਲ।
ਹਾਂਜੀ।
ਹਾਂ।
ਤੇ ਰਿਪੇਅਰ ਕਰਕੇ ਤਾਂ ਦੋ ਦਿਨ ਹੋਰ ਲੰਘ ਜਾਣਗੇ, ਚਾਰ ਦਿਨ।
ਠੀਕ ਹੈ।
ਇਹ ਅਸਲ ਮਾਇਨਿਆਂ ਦੇ ਵਿੱਚ ਨਾ ਜੀ, ਇਹ ਸਾਰੀ ਬ- ਬਣਾਈ ਜਾਵੇ, ਇਹਦਾ ਮਟੀਰੀਅਲ ਪੂਰਾ ਨਹੀਂ ਲਾਇਆ ਗਿਆ ਨਾ। ਜਿਹੜੇ ਬੰਦੇ ਸੀ ਇੱਥੇ, ਉਹਨਾਂ ਦਾ ਮਟੀਰੀਅਲ ਨਹੀਂ ਲਾਇਆ ਪੂਰਾ।
ਠੀਕ ਹੈ। ਠੀਕ ਹੈ।
ਉਹਦਾ ਗਿਣ ਕੇ ਇੱਟਾਂ ਲਿਆਉਂਦੇ ਸੀ ਯਾਰ।
ਠੀਕ ਹੈ।
ਜਿਵੇਂ ਘਰ ਦੀ ਘੋਲੀ ਬਣਾਉਣੀ ਹੁੰਦੀ ਹੈ ਨਿੱਕੀ ਜੀ।
ਠੀਕ ਹੈ।
ਐਵੇਂ ਥੋੜੀ ਵੀ ਕੰਮ ਚੱਲਦੇ ਆ।
ਠੀਕ।
ਐਡਾ ਵੱਡਾ ਸਰਕਾਰ ਨੇ ਪੈਕੇਜ ਦਿੱਤਾ, ਕਿੰਨੇ ਪੈਸੇ ਮਨਜ਼ੂਰ ਕੀਤੇ ਤੇ ਇਹਦਾ ਕੁਝ ਵੀ ਨਹੀਂ ਲੱਗਿਆ ਇਹਦੇ ਚ ਤਾਂ ਐਡਾ।
ਹੂੰ ਇਹ ਇੱਕ ਪੁਲੀ ਨਹੀਂ, ਸਾਨੂੰ ਇਹ ਵੀ ਪਤਾ ਲੱਗਿਆ ਪਿੱਛੇ ਦੂਜੀਆਂ। ਪ੍ਰਸ਼ਾਸਨਿਕ ਅਧਿਕਾਰੀ ਸਾਡੇ ਇਸ ਮੈਸੇਜ ਨੂੰ ਦੇਖਦਾ, ਸਾਡੀ ਇਸ ਵੀਡੀਓ ਨੂੰ ਦੇਖਦਾ, ਤਾਂ ਉਹ ਕਿਰਪਾ ਕਰਕੇ ਇਹਦੇ ਵੱਲ ਧਿਆਨ ਦੇਵੇ, ਨਹੀਂ ਤਾਂ ਬਹੁਤ ਵੱਡਾ ਕਿਤੇ ਹਾਦਸਾ ਵੀ ਹੋ ਸਕਦਾ ਰਾਤ ਵੇਲੇ ਵੀ। ਤੇ ਇਸ ਤਰ੍ਹਾਂ ਜਿਹੜੀਆਂ ਸਰਕਾਰਾਂ ਨੇ, ਉਹ ਭਾਵੇਂ ਲੋਕਾਂ ਦੀਆਂ ਸਹੂਲਤਾਂ ਵਾਸਤੇ ਬਹੁਤ ਫੰਡ ਜਾਰੀ ਕਰਦੀਆਂ ਨੇ, ਪਰ ਅੱਗੇ ਫੰਡ ਕਿਹਦੀ ਮਿਲੀ ਭੁਗਤ ਦੇ ਨਾਲ। ਮੈਂ ਜੇਈ ਨੂੰ ਫੋਨ ਲਾ ਰਿਹਾ, ਉਹਨਾਂ ਦਾ ਜੇਈ ਦਾ ਫੋਨ ਆ ਜਿਹੜਾ ਉਹ ਬੰਦ ਆ ਰਿਹਾ, ਜਿਹੜਾ ਇਸ ਸੜਕ ਦਾ ਜਿਹਨੇ ਨਿਰਮਾਣ ਕਰਵਾਇਆ। ਹੋ ਸਕਿਆ ਤਾਂ ਅਸੀਂ ਫਿਰ ਮੈਂਸ਼ਨ ਕਰਦੇ ਹਾਂ, ਜਿਹੜੀਆਂ ਘਟਨਾਵਾਂ ਵਾਪਰਨ ਤੋਂ ਜਿਹੜਾ ਰੋਕਿਆ ਜਾ ਸਕੇ। ਬਹੁਤ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਨਾਰਾਜ਼ਗੀ ਹੈ। ਸੋ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ, ਪ੍ਰਸ਼ਾਸਨ ਤੱਕ ਪਹੁੰਚੇ। ਇੱਥੋਂ ਦੀ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਲੰਘਦੇ ਨੇ ਜਾਂ ਜਿਹੜੇ ਸਿਆਸੀ ਲੋਕ ਲੰਘਦੇ ਨੇ, ਜਿਹੜੇ ਸਿਆਸੀ ਲੋਕ ਲੰਘਦੇ ਨੇ, ਜਿਹੜੇ ਸਰਕਾਰ ਚਲਾ ਰਹੇ ਨੇ, ਮੌਜੂਦਾ ਸਿਆਸੀ ਲੋਕ ਨੇ ਜਾਂ ਸਾਬਕਾ ਸਿਆਸੀ ਲੋਕ ਨੇ, ਕੀ ਉਹ ਇਸ ਤਰ੍ਹਾਂ ਦੇ ਮੁੱਦੇ ਵੱਲ ਧਿਆਨ ਦੇਣਗੇ ਜਾਂ ਉਹ ਪੁੱਛਣਗੇ ਕਿਸੇ ਸਰਕਾਰੀ ਅਧਿਕਾਰੀ ਨੂੰ? ਕਿਸੇ ਦੀ ਜ਼ਿੰਮੇਵਾਰੀ ਫਿਕਸ ਹੋਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਆਪਾਂ ਦੇਖਦੇ ਹਾਂ ਵੀ ਹੁਣ ਇਹਦੇ ਤੇ ਸਰਕਾਰ ਕੀ ਕਾਰਵਾਈ ਕਰਦੀ ਹੈ, ਇਹਨੂੰ ਦੁਬਾਰੇ ਬਣਾਉਂਦੀ ਹੈ ਜਾਂ ਇਹਨੂੰ ਕੀ ਕੀਤਾ ਜਾਂਦਾ, ਜਾਂ ਇਹਨੂੰ ਲਿਪਾ ਪੋਚੀ ਕਰਕੇ ਇਸੇ ਤਰ੍ਹਾਂ ਛੱਡ ਦਿੱਤਾ ਜਾਵੇਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜਾ ਇਹ ਮੈਸੇਜ ਆ ਵੱਧ ਤੋਂ ਵੱਧ ਲੋਕਾਂ ਤੱਕ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ। ਟੁੱਟ ਗਈ ਹੈ ਜਿਹੜੀ।
ਜ਼ਿੰਮੇਵਾਰੀ ਤਾਂ ਜੀ ਹੁਣ ਦੇਖੋ, ਜੇ ਕੋਈ ਚੀਜ਼ ਆ ਉਹ ਉਹ 'ਚ ਹੋ ਜਾਂਦੀ ਹੈ, ਉਹ ਕੋਈ ਉਹ ਨਹੀਂ ਹੈਗਾ, ਕੋਈ ਗੱਲ ਨਹੀਂ, ਉਹਦਾ ਜੋ ਵੀ ਰਿਪੇਅਰ ਕਰਾਤੀ ਬਸ ਮੈਂ ਕਰਵਾ ਦਿੱਤਾ।
ਅੱਛਾ, ਰਿਪੇਅਰ ਕਰਾ ਰਹੇ ਹੋ, ਠੀਕ ਹੈ, ਠੀਕ ਹੈ। ਅੱਛਾ, ਸਾਡੀ ਗੱਲ ਹੋਈ ਆ ਜਿਹੜੇ ਇਹਦੇ ਇੰਜੀਨੀਅਰ ਨੇ, ਇੰਜੀਨੀਅਰ ਸਾਹਿਬ ਨੇ ਦੱਸਿਆ ਵੀ ਜਿਹੜੀ ਇਹ ਅਸੀਂ ਮਾਪਦੰਡ ਆ ਇਹਦੇ ਪੂਰੇ ਕੀਤੇ ਆ। ਹੁਣ ਜਿਹੜੇ ਮਾਪਦੰਡ ਆ ਇਹਦੇ ਪੂਰੇ ਜੇ ਕੀਤੇ ਆ ਤੇ ਫਿਰ ਇਹ ਕਿਸ ਤਰ੍ਹਾਂ ਟੁੱਟ ਗਈ, ਜਾਂ ਇਹਦੇ ਤੇ ਮਟੀਰੀਅਲ ਘੱਟ ਲੱਗਿਆ, ਜਾਂ ਜਿਹੜੇ ਹੈਗੇ ਆਗੇ ਇਹਦੇ ਵਿੱਚ ਕੋਈ ਘਪਲੇਬਾਜ਼ੀ ਹੋਈ ਆ, ਇਹ ਤਾਂ ਹੁਣ ਅਗਲਾ ਸਮਾਂ ਜਾਂ ਕੋਈ ਇਹਦੀ ਜਾਂਚ ਕੀਤੀ ਜਾਵੇ। ਕੌਣ ਜਾਂਚ ਕਰੇਗਾ, ਜਾਂਚ ਕਿਹਨੇ ਕਰਨੀ ਹੈ, ਇਹ ਵਿਸ਼ਾ ਵੱਖਰਾ ਹੈ, ਕਿਉਂਕਿ ਜਾਂਚ ਕਰਨ ਵਾਲਾ ਕੋਈ ਇਸ ਦਿਸਦਾ ਨਹੀਂ। ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਇਹਦੀ ਰਿਪੇਅਰ ਕਰਾ ਦੇਵਾਂਗੇ ਤੇ ਪਿੰਡ ਵਾਸੀ ਕਹਿੰਦੇ ਆ ਵੀ ਜਿਹੜਾ ਹੈਗਾ ਇੱਥੋਂ ਦੀ ਬਹੁਤ ਜ਼ਿਆਦਾ ਟ੍ਰੈਫਿਕ ਲੰਘਦਾ ਹੈ, ਜੇ ਇੱਕ ਵਾਰੀ ਟੁੱਟ ਗਈ ਇਹ ਰਿਪੇਅਰ ਕਰਨ ਤੋਂ ਬਾਅਦ ਫਿਰ ਫਿਰ ਇਸੇ ਤਰ੍ਹਾਂ ਲੱਗੂਗਾ। ਮੇਰੇ ਨਾਲ ਇਸ ਪਿੰਡ ਦੇ ਕੁਝ ਮੋਹਤਬਾਰ ਹੋਰ ਸਾਡੇ ਕੋਲੇ ਆਏ ਨੇ, ਉਹਨਾਂ ਨਾਲ ਗੱਲ ਕਰਾਂਗੇ, ਉਹ ਵੀ ਗੱਲ ਕਰਨਗੇ। ਬਾਈ ਜੀ, ਤੁਸੀਂ ਦੱਸੋ।
ਬਾਈ ਜੀ, ਗੱਲ ਇਹ ਹੈ ਵੀ ਜਦੋਂ ਨਵੀਂ ਬਣੀ ਨਹੀਂ ਖੜੀ, ਰਿਪੇਅਰ ਕਰਕੇ ਕਿਵੇਂ ਖੜ ਜੂਗੀ ਇਹ? ਠੀਕ ਹੈ ਨਾ ਜੀ?
ਹਾਂ,
ਜਿਹੜੀ ਚੀਜ਼ ਨਵੀਂ ਬਣ ਕੇ ਮਹੀਨਾ ਨਹੀਂ ਲੰਘਿਆ, ਹਾਂਜੀ, ਤੇ ਰਿਪੇਅਰ ਕਰਕੇ ਤਾਂ ਦੋ ਦਿਨ ਹੋਰ ਲੰਘ ਜਾਣਗੇ, ਚਾਰ ਦਿਨ।
ਬਿਲਕੁਲ, ਹਾਂ, ਠੀਕ ਹੈ,
ਇਹ ਅਸਲ ਮਾਇਨਿਆਂ ਦੇ ਵਿੱਚ ਨਾ ਜੀ ਇਹ ਸਾਰੀ ਬ- ਬਣਾਈ ਜਾਵੇ, ਇਹਦਾ ਮਟੀਰੀਅਲ ਪੂਰਾ ਨਹੀਂ ਲਾਇਆ ਗਿਆ ਨਾ। ਜਿਹੜੇ ਬੰਦੇ ਸੀ ਇੱਥੇ, ਉਹਨਾਂ ਦਾ ਮਟੀਰੀਅਲ ਨਹੀਂ ਲਾਇਆ ਪੂਰਾ।
ਠੀਕ ਹੈ, ਠੀਕ ਹੈ,
ਉਹਦਾ ਗਿਣ ਕੇ ਇੱਟਾਂ ਲਿਆਉਂਦੇ ਸੀ ਯਾਰ, ਜਿਵੇਂ ਘਰ ਦੀ ਘਰੋਲੀ ਬਣਾਉਣੀ ਹੁੰਦੀ ਹੈ ਨਿੱਕੀ ਜੀ, ਐਂ ਥੋੜ੍ਹੀ ਵੀ ਕੰਮ ਚੱਲਦੇ ਆ।
ਠੀਕ ਹੈ, ਠੀਕ ਹੈ, ਠੀਕ,
ਐਡਾ ਵੱਡਾ ਸਰਕਾਰ ਨੇ ਪੈਕੇਜ ਦਿੱਤਾ, ਕਿੰਨੇ ਪੈਸੇ ਮਨਜ਼ੂਰ ਕੀਤੇ ਤੇ ਇਹਦਾ ਕੁਝ ਵੀ ਨਹੀਂ ਲੱਗਿਆ ਇਹਦੇ 'ਚ ਤਾਂ ਐਡਾ।
ਹੂੰ। ਇਹ ਇੱਕ ਪੁਲੀ ਨਹੀਂ, ਸਾਨੂੰ ਇਹ ਵੀ ਪਤਾ ਲੱਗਿਆ ਪਿੱਛੇ ਦੂਜੀਆਂ ਪੁਲੀਆਂ ਵੀ ਜਿਹੜੀ ਉਹ ਵੀ ਬੈਠ ਗਈਆਂ।
ਸਾਰੀਆਂ ਇੱਕੋ ਹੀ ਚੀਜ਼ ਹੈ ਜੀ, ਪੈਣਾ ਹੈ ਸਾਰਾ।
ਹਾਂ,
ਇਹਨਾਂ ਨੇ ਉਹ ਇੱਕੋ ਸੇਮ ਹੀ ਕੀਤਾ ਜਿਹੜਾ ਕੁਝ ਕੀਤਾ।
ਤੇ ਇਹਦੇ ਬਾਰੇ ਤੁਸੀਂ ਕੀ ਸੋਚਦੇ ਆ ਵੀ ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਇਹ ਬਣਾਈ ਆ ਉਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਹੈ?
ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਬਣਦੀ ਜੋ ਵੀ ਕਾਰਵਾਈ ਬਣਦੀ ਹੈ ਉਹਨਾਂ ਤੇ ਹੋਣੀ ਚਾਹੀਦੀ ਹੈ। ਤੇ ਨਾਲੇ ਆਪਾਂ ਮੌਕੇ ਦੀ ਸਰਕਾਰ ਨੂੰ, ਐਮ ਐਲ ਏ ਸਾਹਿਬ ਨੂੰ, ਮਾਨ ਸਾਹਿਬ ਨੂੰ ਕਹਿੰਦੇ ਆ ਵੀ ਇਹ ਦੁਬਾਰੇ ਬਣਵਾਈਆਂ ਜਾਣ ਸਾਰੀਆਂ। ਇਹ ਇਹ ਤਾਂ ਬਿਲਕੁਲ ਨਹੀਂ ਖੜਨੀਆਂ।
ਬਿਲਕੁਲ ਹੈ। ਇੱਕ ਨਾਲ ਨਾਲ ਜਿਹੜੀ ਸੜਕ ਬਣੀ ਆ, ਇਹਦੇ ਨਾਲ ਨਾਲ ਜਿਹੜੀਆਂ ਬਰਮਾਂ ਹੁੰਦੀਆਂ, ਇਹਨਾਂ ਦੇ ਉੱਪਰ ਮਿੱਟੀ ਲਾਉਣੀ ਹੁੰਦੀ ਹੈ ਠੇਕੇਦਾਰ ਨੇ। ਜਿਹੜੇ ਦੂਰ ਤੱਕ ਅਸੀਂ ਦੇਖ ਕੇ ਆਏ ਆ ਵੀ ਵੱਡੇ ਟੋਏ ਪਏ ਹੋਏ ਨੇ, ਕੋਈ ਮੋਟਰਸਾਈਕਲ ਵਾਲਾ, ਕੋਈ ਕਾਰ ਵਾਲਾ ਜਿਹੜਾ ਹੈਗਾ ਉਹ ਕਿਸੇ ਵੇਲੇ ਵੀ ਹਾਦਸਾਗ੍ਰਸਤ ਹੋ ਸਕਦਾ।
ਹਾਂਜੀ,
ਤੇ ਉਹਦੇ ਬਾਰੇ ਵੀ ਤੁਸੀਂ ਦੱਸੋ ਵੀ।
ਉਹ ਸਾਰਾ ਮੈਂ ਉਹ ਸੰਮਤੀ ਮੈਂਬਰ ਨੂੰ ਨਾਲ ਲੈ ਕੇ, ਪੰਚਾਇਤ ਮੈਂਬਰ ਨੂੰ ਨਾਲ ਲੈ ਕੇ ਮੈਂ ਉਹਨਾਂ ਨੂੰ ਆਖਿਆ ਵੀ ਥੋੜ੍ਹੀ ਜਿਹੀ ਲਾਉਂ ਕਰੋ ਇਹ। ਕਹਿੰਦੇ ਅਸੀਂ ਇੱਟਾਂ ਹੀ ਇੰਨੀਆਂ ਲਾਉਣੀਆਂ ਬਸ, ਗਿਣ ਕੇ ਮਿਲ ਗਈਆਂ ਸਾਨੂੰ ਕਹਿੰਦੇ।
ਅੱਛਾ ਅੱਛਾ,
ਉਹ ਕਹਿੰਦੇ ਸਾਨੂੰ ਗਿਣ ਕੇ ਮਿਲ ਗਈਆਂ, ਇੰਨੀਆਂ ਇੱਟਾਂ ਲਾਉਣੀਆਂ ਅਸੀਂ।
ਠੀਕ ਹੈ,
ਮੈਂ ਮੌਕੇ ਤੇ ਹਾਜ਼ਰ ਹੋਇਆ ਉੱਥੇ ਕੋਲੇ।
ਠੀਕ ਹੈ, ਠੀਕ ਹੈ।
ਹਾਂ, ਓਕੇ ਸਰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ।